ਜੈ Sri Dhanwantri ਜੀ। ਅੱਜ ਮੈਂ ਆਪਣੇ ਉਹਨਾਂ ਭਰਾਵਾਂ ਵਾਸਤੇ ਇਹ ਨੁਕਤਾ ਲੈ ਕੇ ਆਈ ਹਾਂ ਜਿਨ੍ਹਾਂ ਭਰਾਵਾਂ ਦੇ ਸਿਰ 'ਚ ਗੰਜ ਪੈ ਜਾਂਦਾ, ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ, ਗੰਜਾਪਣ ਆਉਣ ਲੱਗ ਜਾਂਦਾ, ਉਹਨਾਂ ਵਾਸਤੇ ਇਹ ਨੁਕਤਾ ਬਹੁਤ ਹੀ ਲਾਭਦਾਇਕ ਹੋਊਗਾ। ਇਹਦੇ ਵਿੱਚ ਆਪਾਂ ਨੇ ਲੈਣਾ ਕੀ ਆ, ਪੰਜ ਤਾਂ ਕਾਗਜ਼ੀ ਨਿੰਬੂ ਲੈ ਲੈਣੇ ਨੇ, ਉਹਨਾਂ ਦਾ ਰਸ ਨਿਚੋੜ ਲੈਣਾ ਚੰਗੀ ਤਰ੍ਹਾਂ, ਜਿਹੜੇ ਬਰੀਕ ਹੁੰਦੇ ਨੇ ਕਾਗਜ਼ੀ ਨਿੰਬੂ। ਤੇ ਇੱਕ ਲੈ ਲੈਣਾ ਨਾਲ ਕਲਮੀ ਸੋਰਾ। ਜਿਹੜਾ ਕਲਮੀ ਸੋਰਾ ਇਹ ਆਪਾਂ ਨੂੰ ਪੰਸਾਰੀਆਂ ਦੀਆਂ ਦੁਕਾਨਾਂ ਤੋਂ ਮਿਲ ਜੂਗਾ। ਇਹ ਆਪਾਂ ਨੇ ਲੈਣਾ ਵੀਹ ਗ੍ਰਾਮ, ਪੰਜ ਨਿੰਬੂ ਲੈਣੇ ਨੇ। ਨਿੰਬੂਆਂ ਦਾ ਰਸ ਕੱਢ ਲੈਣਾ ਤੇ ਕਲਮੀ ਸੋਰੇ 'ਚ ਮਿਲਾ ਦੇਣਾ, ਦੋਹਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਇਸ ਤੋਂ ਬਾਅਦ ਇਹਨੂੰ ਲਗਾਤਾਰ ਨਹਾਉਣ ਤੋਂ ਪਹਿਲਾਂ ਦੋ ਘੰਟੇ ਪਹਿਲਾਂ ਸਿਰ 'ਚ ਚੰਗੀ ਤਰ੍ਹਾਂ ਲਗਾ ਲੈਣਾ ਜਿੱਥੇ ਜਿੱਥੇ ਗੰਜ ਆ। ਤੇ ਇਹਦੇ ਦੋ ਘੰਟਿਆਂ ਬਾਅਦ ਲਗਾਉਣ ਤੋਂ ਸਿਰ ਨੂੰ ਚੰਗੀ ਤਰ੍ਹਾਂ ਕਿਸੇ ਸ਼ੈਂਪੂ ਨਾਲ ਧੋ ਲੈਣਾ, ਚਾਹੇ ਆਯੁਰਵੈਦਿਕ ਸ਼ੈਂਪੂ ਲੈ ਲਓ, ਚਾਹੇ ਕੋਈ ਵੀ ਲੈ ਲਓ ਸ਼ੈਂਪੂ, ਚਾਹੇ ਜਿਹੜਾ ਤੁਸੀਂ ਪਹਿਲਾਂ ਵਰਤਦੇ ਹੋ ਉਹ ਲੈ ਲਓ। ਜੇਕਰ ਆਯੁਰਵੈਦਿਕ ਸ਼ੈਂਪੂ ਲੈਂਦੇ ਆ ਤਾਂ ਜ਼ਿਆਦਾ ਬੈਟਰ ਤੇ ਵਧੀਆ ਰਹੂਗਾ। ਇਹ ਚੀਜ਼ਾਂ ਲੈਣੀਆਂ ਨੇ ਇੱਕ ਆਪਾਂ ਨੇ, ਦੋ ਤਾਂ ਇਹੀ ਲੈਣੀਆਂ ਨੇ। ਫਿਰ ਇਹਨੂੰ ਚੰਗੀ ਤਰ੍ਹਾਂ ਦੋ ਘੰਟੇ ਰੱਖਣ ਤੋਂ ਬਾਅਦ ਚੰਗੀ ਤਰ੍ਹਾਂ ਸਿਰ ਨੂੰ ਧੋ ਲੈਣਾ। ਫਿਰ ਉਸ ਤੋਂ ਬਾਅਦ ਨਾਰੀਅਲ ਦੇ ਤੇਲ ਦੀ ਮਸਾਜ ਕਰਨੀ ਆ। ਇੱਕ ਡੇਢ ਮਹੀਨੇ ਦੇ ਅੰਦਰ ਅੰਦਰ ਜਿਹੜੇ ਤੁਹਾਡੇ ਵਾਲ ਨੇ ਵਧੀਆ ਉੱਗਣੇ ਸ਼ੁਰੂ ਹੋ ਜਾਣਗੇ, ਤੁਹਾਨੂੰ ਭਰਵੇਂ ਵਾਲ ਉੱਗਣੇ ਸ਼ੁਰੂ ਹੋ ਜਾਣਗੇ ਇਸ ਨੁਕਤੇ ਨਾਲ। ਇਹ ਜਿਹੜਾ ਨੁਕਤਾ ਮੈਂ ਦੱਸਿਆ ਤੁਸੀਂ ਸੌ ਪਰਸੈਂਟ ਦਾ ਵਰਤ ਕੇ ਦੇਖੋ, ਦੱਸਿਆ ਮੈਂ, ਵਰਤ ਕੇ ਤੁਸੀਂ ਦੇਖੋ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।